ਦੱਸੋ ਵੀ College ਚ ਆਣਾ ਜ਼ਰੂਰੀ ਹੈ ਜਾਂ ਫਿਰ ਆਪਾਂ ਆਨਲਾਈਨ ਕਲਾਸਿਸ ਵੀ ਕਿੰਨੇ ਕੁ ਦਿਨ College ਲੱਗਦਾ?
ਪੰਜਾਹ ਆ ਤਾਂ ਪੰਜਾਹ ਆ, ਉਣੰਜਾ ਫੇਲ ਆ ਤਾਂ ਫੇਲ ਆ।
ਅੱਛਾ ਜੀ, ਮਤਲਬ ਇੱਕ ਪਰਸੈਂਟ ਦੀ ਵੀ ਗ੍ਰੇਸ ਨਹੀਂ ਹੈਗੀ।
ਨਹੀਂ ਜੇ।
अगर कोई एवरेज Student है तो यहाँ पे पास हो सकता है या नहीं हो सकता?
हम्म। ਉਹ ਨੂੰ ਰਿਐਲਿਟੀ ਦੱਸਦਾ, ਮੇਰਾ ਪੰਜ ਦਿਨ College ਹੁੰਦਾ।
ਠੀਕ ਹੈ ਜੀ।
ਤੇ ਹੁਣ ਕੰਮ ਦਾ ਤੁਸੀਂ ਆਪ ਦੇਖ ਲਓ।
ਇਹ Struggle ਪੂਰਾ ਆ ਤੇ ਬੰਦਾ ਐਨ ਇੱਥੇ ਆ ਕੇ ਰੜ ਜਾਊਗਾ ਪੂਰਾ ਐਨ।
Struggle
ਇਹ ਗੱਲ ਪੱਕੀ।
ਮਿੰਟ ਦਾ ਹਿਸਾਬ?
ਇੱਥੇ ਸਕਿੰਟਾਂ ਦਾ ਹਿਸਾਬ ਜੀ।
ਸਕਿੰਟਾਂ ਦਾ ਹਿਸਾਬ ਹੈ ਜੀ। ਤੇ ਸਕਿੰਟਾਂ ਦੇ ਪੈਸੇ ਨੇ।
ਹਾਂਜੀ। ਸਕਿੰਟਾਂ ਦੇ ਪੈਸੇ।
ਕੋਈ ਲੈ ਵੀ।
ਗੱਡੀਆਂ, ਪੇਰੈਂਟਸ ਤੇ ਆਪਣਾ ਇੱਕ ਭਾਈ ਸ਼ੌਂਕ ਹੈ ਕ੍ਰਿਕਟ।
काम कैसे ढूंढा था? आपको किसी की रेफरेंस मिली थी या आपने खुद ढूंढा?
नहीं, मैंने खुद ढूंढा था।
ਜਦੋਂ ਮੈਂ ਆਇਆ ਸੀ, ਉਦੋਂ ਮੈਂ ਵੀ ਪਹਿਲੇ ਚਾਰ ਪੰਜ ਮਹੀਨੇ ਵਿਹਲਾ ਰਿਹਾ।
ਜਿਹੜੇ Student ਆਣਾ ਚਾਹੁੰਦੇ ਨੇ, ਉਹ ਆਣ ਕੇ ਵੀ ਹੱਥ ਜੋੜਨੇ ਨਹੀਂ ਆਣ।
ਨਾਨ ਨਾਨ। ਇੰਡੀਆ is
अगर हम Canada में आ रहे हैं तो रेफरेंस मायने नहीं रखती, आपकी खुद की Struggle मायने रखती है। आप कैसे। ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ, ਤੁਹਾਡੇ ਸਾਰਿਆਂ ਦਾ ਕਰਦਾ ਸਵਾਗਤ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਨਵਾਂ ਵਲੌਗ ਲੈ ਕੇ ਆਏ ਜੀ Centennial College ਪ੍ਰੋਗਰੈਸ ਕੈਂਪਸ ਦਾ। ਤੇ ਇੱਥੇ ਅੱਜ ਆਪਾਂ ਸਟੂਡੈਂਟਸ ਦੇ ਨਾਲ ਗੱਲਾਂ ਬਾਤਾਂ ਕਰਾਂਗੇ, ਕਿਹੋ ਜਿਹਾ College ਆ, ਕਿਹੋ ਜਿਹੇ ਇੱਥੇ ਦੇ ਟੀਚਰਸ ਨੇ ਤੇ ਕਿਹੋ ਜਿਹੀ ਇੱਥੇ ਦੀ Study ਆ, ਕਿ ਇੱਥੇ ਸਟੂਡੈਂਟਸ ਨੂੰ College ਲੈ ਕੇ ਆਉਣਾ ਚਾਹੀਦਾ, ਇਹਨਾਂ ਲਈ ਬੈਨੀਫੀਸ਼ੀਅਲ ਹੈਗਾ ਏ, ਇੱਥੇ ਪੜ੍ਹ ਕੇ Job ਮਿਲ ਜਾਂਦੀ ਆ। ਤੇ ਨਾਲ ਦੇ ਨਾਲ ਆਪਾਂ ਅੱਜ ਇਹ ਵੀ ਗੱਲਾਂ ਕਰਾਂਗੇ ਕਿ ਜਿੰਨੇ ਸਟੂਡੈਂਟਸ ਆਏ ਹੋਏ ਉਹਨਾਂ ਨੂੰ ਸਾਰਿਆਂ ਨੂੰ ਕੰਮ ਮਿਲ ਚੁੱਕਿਆ ਜਾਂ ਨਹੀਂ ਮਿਲਿਆ, ਜੇ ਮਿਲ ਗਿਆ ਤੇ ਕਿਵੇਂ ਮਿਲਿਆ, ਜੇ ਨਹੀਂ ਮਿਲਿਆ ਤੇ ਕਿਉਂ ਨਹੀਂ ਮਿਲਿਆ। ਸਾਰੇ ਜਿਹੜੇ ਅੱਜ ਤੁਹਾਡੇ ਜਵਾਬ ਆਪਾਂ ਤੁਹਾਨੂੰ ਦੇ ਦੇਣੇ ਆ। ਵਲੋਗ ਚੰਗਾ ਲੱਗਿਆ ਜਰੂਰ ਸ਼ੇਅਰ ਕਰਿਓ ਆਪਣੇ ਯਾਰਾਂ ਦੋਸਤਾਂ ਦੇ ਨਾਲ ਜਿਹੜੇ College ਦੇ ਇਹ College ਲੈਣਾ ਚਾਹੁੰਦੇ ਆ ਜਾਂ ਫਿਰ Canada ਆਉਣੇ ਚਾਹੁੰਦੇ ਆ। ਸਾਰਿਆਂ ਦੀ ਬੈਨੀਫੀਸ਼ੀਅਲ ਹੋ ਸਕਦੀ ਆ ਵੀਡੀਓ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਿੰਨੇ ਵੀ ਮੇਰਾ ਵਲੋਗ ਦੇਖਿਆ ਤੇ ਦੇਖਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਆਉਣ ਵਾਲੀਆਂ ਵੀਡੀਓਜ਼ ਇਨਫੋਰਮੇਟਿਵ ਹੋਣਗੀਆਂ, ਤੁਹਾਡੇ ਲਈ ਬੈਨੀਫੀਸ਼ੀਅਲ ਹੋਣਗੀਆਂ। ਸੋ ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ। ਤੇ ਆਜੋ ਆਪਾਂ ਮਿਲਦੇ ਆ ਕਿਸੇ ਸਟੂਡੈਂਟਸ ਨੂੰ, ਕਰਦੇ ਆ ਗੱਲਾਂ ਬਾਤਾਂ। ਲੋ ਜੀ, ਹੁਣ ਆਪਾਂ ਪਹੁੰਚੇ ਆ ਜੀ Centennial College. ਸੋ ਆਪਾਂ ਹੁਣ ਬਾਈਆਂ ਨਾਲ ਗੱਲਬਾਤ ਕਰਦੇ ਆ ਕਿ ਕੰਮ ਮਿਲ ਗਿਆ ਹੋਇਆ, ਕਿਵੇਂ ਦਾ ਕੈਂਪਸ ਹੈ। ਸੋ ਸਭ ਤੋਂ ਪਹਿਲਾਂ ਮੈਂ ਬਾਈ ਨੂੰ College ਬਾਰੇ ਪੁੱਛਦਾ ਵੀ Centennial College ਕਿਹੋ ਜਿਹਾ ਤੇ Study ਕਿਹੋ ਜਿਹੀ ਹੈ, ਇੱਥੇ ਸਟੂਡੈਂਟਸ ਨੂੰ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ?
ਅਹ ਸਤਿ ਸ਼੍ਰੀ ਅਕਾਲ ਜੀ। ਸੋ ਮੇਰੇ ਅਕੋਰਡਿੰਗ ਵੀ Centennial College ਹੈ ਨਾ ਜਿਹੜਾ, ਬਹੁਤ ਵਧੀਆ, ਕਿਉਂਕਿ ਮੈਂ ਹੁਣ ਆਪਣੇ ਲਾਸਟ ਸਮੈਸਟਰ 'ਚ ਆ। ਸੋ ਮੈਨੂੰ ਲੱਗਦਾ ਵੀ ਜਿਨ੍ਹਾਂ ਦਾ ਮੋਟਿਵ ਹੈਗਾ ਵੀ ਇੱਥੇ ਪੜ੍ਹਨ ਆਉਂਦੇ ਆ ਨਾ, ਮੇਨ ਗੱਲ, ਸੋ ਉਹ ਤਾਂ ਈਜ਼ੀਲੀ ਪਾਸ ਕਰ ਜਾਂਦੇ ਆ, ਪਰ ਜਿਹੜੇ ਕਹਿੰਦੇ ਵੀ ਅਸੀਂ ਫੇਲ ਹੋ ਚੁੱਕੇ ਆ, ਸੋ ਮੈਨੂੰ ਲੱਗਦਾ ਵੀ ਉਹਨਾਂ ਦੀ ਕੋਈ ਉਹ ਆ ਉਹ 'ਚ ਪ੍ਰੋਬਲਮ ਆ, ਕਿਉਂਕਿ ਉਹ ਸਹੀ ਅਟੈਂਸ਼ਨ ਨਹੀਂ ਦੇ ਪਾਉਂਦੇ ਆਪਦੀ Study ਨੂੰ, ਹਨਾ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਕਈ ਹੋਰ ਚੈਲੰਜਸ ਨੇ ਜੇ ਫੇਸ ਕਰਦੇ ਨੇ, ਉਹ ਆਪਾਂ ਵੀ ਉਹਨਾਂ ਨੂੰ ਕਹਿ ਨਹੀਂ ਸਕਦੇ, ਕਿਉਂਕਿ ਵੀ ਉਹ ਕਈ ਡਿਪਰੈਸ਼ਨ 'ਚ ਗੁਜ਼ਰ ਰਹੇ ਹੁੰਦੇ ਆ ਵੀ ਆਹ ਕੰਮ ਨਹੀਂ ਮਿਲਿਆ, ਕਈ ਚੀਜ਼ਾਂ ਉਹਨਾਂ ਨੂੰ ਮੈਟਰ ਕਰਦੀਆਂ।
ਹਾਂਜੀ। ਸੋ ਦੂਜਾ ਕੁਐਸਚਨ ਮੈਂ ਤੁਹਾਡੇ ਕੋਲ ਇਹ ਪੁੱਛਣਾ ਚਾਹੁੰਦਾ ਵੀ ਇਸ College ਦੇ ਵਿੱਚ ਜਿਵੇਂ ਕਿ ਕਹਿ ਰਹੇ ਆ ਵੀ ਜਿਹੜੇ ਪ੍ਰੋਫੈਸਰਸ ਨੇ ਉਹ ਫੇਲ ਕਰਦੇ ਆ, ਜਿਵੇਂ ਕਿ ਕਾਫੀ Colleges 'ਚ ਹੋ ਰਿਹਾ, ਅਲਗੋਮਾ ਯੂਨੀਵਰਸਿਟੀ ਨੂੰ ਆਪਾਂ ਲੈ ਸਕਦੇ ਆ। ਸੋ ਉਹ ਚੀਜ਼ ਇਸ College 'ਚ ਹੈਗੀ ਆ ਵੀ ਕਿਤੇ ਨਾ ਕਿਤੇ ਕੁਝ ਪ੍ਰੋਫੈਸਰ ਹੈਗੇ ਨੇ ਵੀ ਜੋ ਰੇਸਿਜ਼ਮ ਕਰਦੇ ਆ ਜਾਂ ਕਿਸੇ ਢੰਗ ਨਾਲ ਕਿਸੇ ਨਾਲ ਫੇਲ ਕਰਦੇ ਆ, ਇਹ ਚੀਜ਼ ਹੈਗੀ ਆ?
ਸੋ ਓਨੈਸਟਲੀ ਸੋ ਉਹਦੇ ਬਾਰੇ ਤਾਂ ਹਜੇ ਇੰਨਾ ਪਤਾ ਨਹੀਂ, ਕਿਉਂਕਿ ਸਾਨੂੰ ਤਾਂ ਜਿੰਨੇ ਪ੍ਰੋਫੈਸਰ ਮਿਲਿਆ ਵਧੀਆ ਹੀ ਮਿਲਿਆ ਹਜੇ ਤੱਕ।
ਸਹੀ,
ਅਸੀਂ ਪਾਸ ਹੋਈ ਜਾਂਦੇ ਆ, ਉਹਨਾਂ ਦਾ ਵਧੀਆ ਸਾਡੇ ਆ ਨਾ ਮੇਲ ਜੋਲ ਵਧੀਆ ਉਹਨਾਂ ਨਾਲ।
ਠੀਕ ਹੈ ਜੀ।
ਸੋ ਸਾਨੂੰ ਤਾਂ ਹਜੇ ਤੱਕ ਇਹੋ ਜਿਹੇ ਕੋਈ ਮਿਲੇ ਨਹੀਂ।
ਸੋ ਇਨ ਟੋਟਲ ਤੁਹਾਡੇ ਹਿਸਾਬ ਨਾਲ Centennial College not bad ਵੀ ਸਹੀ ਆ ਸਟੂਡੈਂਟਸ ਦੇ ਲਈ?
ਹਾਂ, ਸਹੀ ਆ, ਜੇ ਮਤਲਬ ਜੇ ਪੜ੍ਹਾਈ ਦੇ ਅਕੋਰਡਿੰਗ ਆਉਂਦੇ ਤੁਸੀਂ ਪੜ੍ਹਨ ਆਉਂਦੇ, ਜ਼ਿਆਦਾਤਰ ਸਹੀ ਆ ਫਿਰ ਇਹ।
ਮਤਲਬ ਕਿ ਜੇਕਰ ਇਸ College 'ਚ Student ਪੜ੍ਹਦਾ ਹੈ ਤੇ ਉਹਨੂੰ ਕੋਈ Job ਸਿਕਿਉਰਮੈਂਟ ਹੈਗੀ ਆ ਕਿ ਵੀ ਉਹਦੀ ਫੀਲਡ 'ਚ Job ਮਿਲ ਸਕਦੀ ਆ?
ਹਾਂ, ਇਹ- ਹਾਂਜੀ ਹਾਂਜੀ, ਇਹ ਅ, ਆਪਣੇ ਕਰਦੇ ਰਹਿੰਦੇ, Job ਫੇਅਰ ਕਰਦੇ ਰਹਿੰਦੇ ਆ, ਸੋ ਉੱਥੇ ਅਪਲਾਈ ਕਰਦੇ ਰਹੋ। ਸੋ ਇਹ ਆਪ ਵੀ ਹੈਲਪ ਕਰਦੇ ਆ, ਮਤਲਬ ਸਾਨੂੰ ਜਿਵੇਂ ਪ੍ਰੋਫੈਸਰ ਕਹਿੰਦੇ ਵੀ ਅਸੀਂ ਤੁਹਾਡੀ ਰੈਫਰੈਂਸ ਪਾ ਦਾਂਗੇ ਜੇ ਕੋਈ ਸਾਡੇ ਕੋਲੇ ਆਉਂਦਾ ਤੁਹਾਡੇ ਰਿਲੇਟਡ ਪੁੱਛਣ ਵੀ, ਜੇ ਤੁਸੀਂ ਵਧੀਆ ਕਰਦੇ ਹੋ ਇਹ 'ਚ।
ਓਕੇ, ਠੀਕ ਹੈ ਜੀ। ਓਕੇ, ਸੋ ਮਤਲਬ College ਵੀ Job ਫੇਅਰ ਕਰਦਾ ਆ, ਸੋ ਤੁਹਾਨੂੰ College 'ਚ ਵੀ Job ਮਿਲ ਸਕਦੀ ਆ?
ਅਹ ਹਾਂਜੀ ਹਾਂਜੀ। College 'ਚ, ਹਾਂ, College 'ਚ ਮੈਂ ਜਿਵੇਂ College 'ਚ ਨਹੀਂ ਮੈਨੂੰ ਲੱਗਦਾ ਮਿਲ ਸਕਦੀ, ਕਿਉਂਕਿ ਜਦੋਂ ਇਹ ਕਹਿੰਦੇ ਆ ਵੀ ਜਿੰਨਾ ਚਿਰ ਤੁਸੀਂ Student ਹੋ ਓਨਾ ਚਿਰ ਸ਼ਾਇਦ ਤੁਸੀਂ ਕਰ ਨਹੀਂ ਸਕਦੇ ਕੰਮ।
ਓਕੇ, ਕहीं ਨਹੀਂ ਮਿਲ ਸਕਦਾ। ਠੀਕ ਹੈ ਜੀ। ਤੇ ਦੂਜੀ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਜਦੋਂ ਤੁਸੀਂ ਆਏ ਸੀ, ਹੁਣ ਤਾਂ ਚਲੋ ਤੁਸੀਂ ਫੋਰਥ ਸਮੈਸਟਰ 'ਚ ਆ ਗਏ, ਤੇ ਕੰਮ 'ਚ ਤੁਹਾਨੂੰ ਕੁਝ ਔਖੀ ਹੋਈ ਆ? ਜੇ ਸਟੂਡੈਂਟਸ ਨਵੇਂ ਆ ਰਹੇ ਨੇ ਉਹਨਾਂ ਨੂੰ ਔਖੀ ਹੋ ਰਹੀ ਆ ਤੁਹਾਡੇ ਅਕੋਰਡਿੰਗ ਜਾਂ ਨਹੀਂ ਹੋ ਰਹੀ?
ਸੋ ਜਦੋਂ ਮੈਂ ਆਇਆ ਸੀ ਉਦੋਂ ਮੈਂ ਵੀ ਪਹਿਲੇ ਚਾਰ ਪੰਜ ਮਹੀਨੇ ਵਿਹਲਾ ਰਿਹਾ, ਸੋ ਕੰਮ ਨਹੀਂ ਮਿਲਿਆ।
ਠੀਕ ਹੈ ਜੀ।
ਸੋ ਜਿਹੜਾ ਵੀ ਹੁਣ ਮੈਨੂੰ ਕੰਮ, ਮੈਂ ਸਿਕਿਉਰਿਟੀ ਕਰਦਾ, ਸੋ ਉਹ ਵੀ ਮੈਨੂੰ ਰੈਫਰੈਂਸ ਨਾਲ ਹੀ ਮਿਲਿਆ। ਮੈਂ ਜਿਨ੍ਹਾਂ ਨਾਲ ਰਹਿੰਦਾ ਸੀ ਉਹਨਾਂ ਨੇ ਮੇਰੀ ਰੈਫਰੈਂਸ ਪਾਈ ਤੇ ਮੈਨੂੰ ਕੰਮ ਮਿਲਿਆ।
ਓਕੇ,
ਪਰ ਹਾਂ, ਇੱਥੇ ਜ਼ਿਆਦਾਤਰ ਜੋਬਸ ਹੁਣ ਕਹਿੰਦੇ ਆ ਵੀ ਰਿਸੈਸ਼ਨ ਚੱਲਦਾ, ਪਤਾ ਨਹੀਂ ਚੱਲਦਾ ਪਤਾ ਨਹੀਂ, ਪਰ ਕਹਿੰਦੇ ਆ ਵੀ ਹਾਂ ਕੰਮ ਨਹੀਂ ਮਿਲ ਰਿਹਾ ਜਾਂ ਉਹ ਪੋਪੂਲੇਸ਼ਨ ਜ਼ਿਆਦਾ ਕਰਕੇ ਹੋ ਸਕਦਾ, ਬਹੁਤ ਰੀਜ਼ਨ ਨੇ ਨਾ ਉਹਨਾਂ ਵਿੱਚ, ਆਪਾਂ ਕਹਿ ਨਹੀਂ ਸਕਦੇ ਕੁਛ ਤੇ ਜਾਂ Job.
ਹਾਂਜੀ, ਬਹੁਤ ਵਧੀਆ। ਹੁਣ ਮਤਲਬ ਤੁਸੀਂ ਰੈਗੂਲਰ ਕੰਮ ਕਰ ਰਹੇ ਹੋ ਪਿਛਲੇ ਕਾਫੀ ਮੰਥ ਤੋਂ?
ਹਾਂ, ਹਾਂਜੀ ਹਾਂਜੀ, ਹੁਣ ਜਿਵੇਂ ਮੇਰੇ ਉਹ ਮੇਰੇ ਤੇ ਆ ਵੀ ਮੈਂ ਕਦੋਂ ਆਪ ਮੈਂ ਆਪਦਾ ਸਕੇਜੂਲ ਦੇਖ ਕੇ ਆਪਦੀ ਸ਼ਿਫਟ ਚੱਕਦਾ, ਸੋ ਜਦੋਂ ਮੇਰਾ ਟਾਈਮ ਲੱਗਦਾ ਮੈਂ ਚੱਕ ਲੈਂਦਾ।
ਠੀਕ ਹੈ ਜੀ। ਠੀਕ ਹੈ। ਤੇ ਤੁਹਾਨੂੰ ਬਾਈ ਕੰਮ ਮਿਲ ਗਿਆ ਹੋਇਆ?
ਮੈਂ ਵੀ ਸਿਕਿਉਰਿਟੀ 'ਚ ਕਰਦਾ।
ਠੀਕ ਹੈ ਜੀ। ਤੇ ਤੁਹਾਡੇ ਕੀ ਖਿਆਲ ਨੇ ਇਸ College ਬਾਰੇ? College ਵਧੀਆ ਆ?
College ਤਾਂ ਵਧੀਆ ਹੈਗਾ ਆ, ਜਿਵੇਂ ਸਾਰੇ ਪ੍ਰੋਫੈਸਰ ਨਾਲ ਵਧੀਆ ਕਨੈਕਸ਼ਨ ਰੱਖੋਗੇ ਤਾਂ ਪਾਸ ਹੋ ਹੀ ਜਾਂਦੇ ਆ।
ਹੋ ਹੀ ਜਾਓਗੇ। ਠੀਕ ਹੈ ਜੀ। ਮਤਲਬ ਸਭ ਤੋਂ ਮੇਨ ਗੱਲ ਇਹ ਆ ਵੀ ਜਦੋਂ ਆਪਾਂ ਪ੍ਰੋਫੈਸਰ ਦੇ ਨਾਲ ਵਧੀਆ ਬੌਂਡਿੰਗ ਬਣਾਉਂਗੇ ਤੇ ਓਬਵੀਅਸਲੀ ਆਪਾਂ ਪਾਸ ਹੋ ਜਾਂਗੇ।
ਹਾਂਜੀ ਹਾਂਜੀ, ਜ਼ਰੂਰ।
ਇਹਦੇ College 'ਚ ਇੱਕ ਇਹ ਗੱਲ ਮੈਨੂੰ ਦੱਸੋ ਵੀ College 'ਚ ਆਉਣਾ ਜ਼ਰੂਰੀ ਹੈ ਜਾਂ ਫਿਰ ਆਪਾਂ ਆਨਲਾਈਨ ਕਲਾਸਿਸ ਵੀ ਕਿੰਨੇ ਕੁ ਦਿਨ College ਲੱਗਦਾ, ਕੀ ਹਿਸਾਬ ਕਿਤਾਬ ਹੈ ਜੀ?
ਇਹ ਦੋਨੇ ਚੀਜ਼ਾਂ ਮਤਲਬ ਆਨਲਾਈਨ ਵੀ ਆ, ਆਫਲਾਈਨ ਵੀ ਆ। ਸੋ ਕਈ ਪ੍ਰੋਫੈਸਰ ਨੇ ਜਿਹੜੇ ਅਟੈਂਡੈਂਸ ਲੈਂਦੇ ਆ, ਕਿਉਂਕਿ ਜੇ ਤੁਸੀਂ ਉਹਨਾਂ ਦੀ ਰਿਕੁਆਇਰਮੈਂਟ ਪੂਰੀ ਕਰੋਗੇ ਤਾਂ ਉਹ ਤੁਹਾਨੂੰ ਜਾਣਨਗੇ, ਹਰ ਰੋਜ਼ ਆਓਗੇ ਤੁਸੀਂ, ਉਹ ਫਿਰ ਤੁਹਾਨੂੰ ਜਾਂ ਫੇਸ ਟੂ ਫੇਸ ਜਾਣਨਗੇ, ਫੇਰ ਤੁਹਾਡੇ ਮਤਲਬ ਵੀ ਤੁਹਾਡੇ ਨਾਲ ਵਧੀਆ ਬੌਂਡ ਹੋਊ ਉਹਨਾਂ ਦਾ ਨਾ, ਸੋ ਸੋ ਤੁਸੀਂ ਜ਼ਿਆਦਾ ਵਧੀਆ ਕਰ ਸਕੋਗੇ ਜਦੋਂ ਹਰ ਰੋਜ਼ ਕਲਾਸ 'ਚ ਆਓਗੇ।
ਠੀਕ ਹੈ ਜੀ। ਫੇਸ ਟੂ ਫੇਸ ਜਾਣਨਗੇ, ਬੌਂਡ ਹੋਣ।
ਸੋ ਮੇਰੇ ਅਕੋਰਡਿੰਗ ਤਾਂ ਹਰ ਰੋਜ਼ ਆਉਣਾ ਚਾਹੀਦਾ, ਸੋ ਕਿਉਂਕਿ ਨਹੀਂ ਫਿਰ ਫੇਲ ਦੇ ਚਾਂਸਸ ਹੈਗੇ ਜਦੋਂ ਤੁਹਾਨੂੰ ਕੁਛ ਸਮਝ ਹੀ ਨਹੀਂ ਲੱਗਣਾ।
ਠੀਕ ਹੈ ਜੀ। ਤੇ ਲਾਸਟ ਕੁਐਸਚਨ ਮੈਂ ਇਹ ਪੁੱਛਣਾ ਚਾਹੁੰਦਾ ਬਾਈ ਨੂੰ ਕਿ ਆਪਾਂ ਜਿਹੜੇ Student ਸਾਨੂੰ ਇੰਡੀਆ ਤੋਂ ਦੇਖ ਰਹੇ ਨੇ ਉਹਨਾਂ ਨੂੰ ਪਲੱਸ ਟੂ ਤੋਂ ਬਾਅਦ ਰਿਕਮੈਂਡ ਤੁਸੀਂ ਕਰਦੇ ਹੋ ਵੀ ਇੱਥੇ ਆਉਣਾ ਚਾਹੀਦਾ? ਜੇ ਆਉਣਾ ਚਾਹੀਦਾ ਤਾਂ ਕਿਵੇਂ ਆਉਣਾ ਚਾਹੀਦਾ?
ਉਹ ਹੁਣ ਤਾਂ ਗਵਰਨਮੈਂਟ ਨੇ ਵੀ ਮੈਨੂੰ ਲੱਗਦਾ ਕਰਤਾ ਵੀ ਪਲੱਸ ਟੂ ਵਾਲੇ ਹੁਣ ਆ ਨਹੀਂ ਸਕਦੇ ਇੱਧਰ।
ਨਹੀਂ, ਪਲੱਸ ਟੂ ਵਾਲੇ ਆ ਸਕਦੇ ਨੇ, ਬਟ ਰਿਕਮੈਂਡ ਉਹਨਾਂ ਨੇ ਕੈਪ ਲਗਾ, ਥੋੜੇ ਆ ਸਕਦੇ, ਬਟ ਜਿਹੜੇ ਥੋੜੇ ਰਹਿੰਦੇ ਵੀ ਨੇ, ਤੁਹਾਡੇ ਹਿਸਾਬ ਦੇ ਨਾਲ ਜੇ ਜੌਬਸ ਨੂੰ ਦੇਖ ਕੇ ਚੱਲੀਏ ਵੀ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ?
ਤਾਂ ਥੋੜ੍ਹੇ ਆ ਸਕਦੇ ਆ। ਨਹੀਂ, ਮੇਰੇ ਅਕੋਰਡਿੰਗ ਤਾਂ ਵੀ ਹੁਣ ਵੀ ਜਿਵੇਂ ਇੱਧਰ ਪ੍ਰੈਫਰ ਕਰਦੇ ਆ, ਕਿਉਂਕਿ ਇਹਨਾਂ ਕੋਲੇ ਸਕਿੱਲ Job ਜ਼ਿਆਦਾ ਨੇ, ਸੋ ਉਹਦੇ ਲਈ ਤੁਹਾਨੂੰ ਸਕਿੱਲਡ ਹੋਣਾ ਚਾਹੀਦਾ।
ਹਾਂਜੀ,
ਜਿਵੇਂ ਕਾਫੀ ਓਪਰਚੁਨਿਟੀਆਂ ਨੇ ਇਹਨਾਂ ਕੋਲੇ, ਤੇ ਆਪਣੇ ਇੱਧਰ ਆ ਕੇ ਤੁਸੀਂ ਆਪਣੇ ਸਕਿੱਲ ਜਿਹੜੀਆਂ Job ਨੇ, ਉਹ ਜਿਵੇਂ ਸੌਫਟਵੇਅਰ ਹੋ ਗਿਆ, ਜਿਵੇਂ ਅਸੀਂ ਕਰ ਰਹੇ ਹਾਂ ਸੌਫਟਵੇਅਰ 'ਚ, ਸੋ ਇਹਨਾਂ 'ਚ ਤੁਹਾਨੂੰ ਈਜ਼ੀਲੀ Job ਮਿਲ ਸਕਦੀ ਹੈ।
ਠੀਕ ਹੈ ਜੀ। ਹਾਂਜੀ, ਓਕੇ ਜੀ,
ਸੋ ਮੇਰੇ ਅਕੋਰਡਿੰਗ ਤੁਸੀਂ ਉੱਧਰ ਆਪਦੀ ਮਾਸਟਰ ਕਰਕੇ ਆਓ, ਪਹਿਲਾਂ Experience ਲੈ ਕੇ ਆਓ, ਕਿਉਂਕਿ ਜਿਹੜਾ ਮੇਰੇ ਨੋਨ ਸੀ ਇੱਕ, ਮੇਰੇ ਇੱਕ ਬਿਗ ਬ੍ਰਦਰ ਦੀ ਤਰ੍ਹਾਂ ਹੀ ਸੀ ਉਹ, ਉਹਨਾਂ ਦਾ Experience ਤਿੰਨ ਚਾਰ ਸਾਲ ਸੀਗਾ ਉੱਧਰ ਇੰਡੀਆ ਉਹ, ਸੋ ਉਹਨਾਂ ਨੂੰ ਇੱਧਰ ਈਜ਼ੀਲੀ Job ਮਿਲ ਚੁੱਕੀ ਸੀ, ਇਹ ਉਹੀ ਫੀਲਡ ਸੌਫਟਵੇਅਰ ਦੀ।
Experience ਲੈ ਕੇ ਆਓ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਸੋ ਮੇਰੇ ਅਕੋਰਡਿੰਗ ਤਾਂ ਵੀ ਇਹ Experience ਲੈ ਕੇ ਆਓ, ਮਾਸਟਰ ਕਰਕੇ ਆਓ, ਸਕਿੱਲ ਸਕਿੱਲ ਲੈ ਕੇ ਆਓ।
ਵੀ ਤੁਹਾਡੇ ਹਿਸਾਬ ਨਾਲ ਵੀ ਆਪਾਂ ਸਕਿੱਲ ਲੈ ਕੇ ਆਈਏ, ਮਾਸਟਰ ਕਰਕੇ ਆਈਏ। ਸੋ ਵਧੀਆ ਲੱਗਿਆ ਤੁਹਾਡੇ ਨਾਲ ਬਾਈ ਗੱਲਬਾਤ ਕਰਕੇ। ਤੇ ਤੁਹਾਡਾ ਬਾਈ ਜੀ ਕੁਝ ਤੁਸੀਂ ਸਲਾਹ ਦੇਣੇ ਚਾਹੁੰਦੇ ਹੋ ਕਿਸੇ ਸਟੂਡੈਂਟ ਨੂੰ ਜਾਂ ਫਿਰ ਜਿਹੜੇ ਆਉਣ ਵਾਲੇ ਬੱਚੇ ਆ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਵੀ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ ਇੱਥੇ ਦੇ ਹਾਲਾਤ ਦੇ ਹਿਸਾਬ ਨਾਲ?
ਹਾਂਜੀ, ਤੇ ਹੁਣ ਦੇ ਹਾਲਾਤ ਦੇ ਹਿਸਾਬ ਨਾਲ ਤਾਂ ਬੈਚਲਰ ਕਰਕੇ ਆਓਗੇ ਤਾਂ ਵਧੀਆ ਰਹੂਗਾ ਅਤੇ ਆਪਾਂ ਨੂੰ ਪੀ ਆਰ 'ਚ ਪੁਆਇੰਟਸ ਵੀ ਮਿਲ ਜਾਂਦੇ ਅਤੇ ਫੀਲਡ ਦਾ ਵੀ ਪਤਾ ਲੱਗ ਜਾਂਦਾ।
ਠੀਕ ਹੈ ਜੀ। ਹਾਂਜੀ, ਚਲੋ ਠੀਕ ਹੈ ਜੀ, ਵਧੀਆ ਗੱਲ ਲੱਗੀ ਤੁਹਾਡੇ ਨਾਲ ਵੀ ਗੱਲਬਾਤ ਕਰਕੇ। ਸੋ ਇਹ ਇੱਕ ਤੁਹਾਡੀ ਜਿਹੜੀ ਇੰਪੋਰਟੈਂਟ ਗੱਲਬਾਤ ਸੀ, ਆਪਾਂ ਜ਼ਰੂਰ ਸਾਰਿਆਂ ਨਾਲ ਸ਼ੇਅਰ ਕਰਾਂਗੇ। ਸੋ ਐਦਾਂ ਹੀ ਅਸੀਂ ਹੋਰ ਸਟੂਡੈਂਟਸ ਨਾਲ ਮਿਲਦੇ ਹਾਂ, ਹੋਰ ਗੱਲਬਾਤ ਕਰਦੇ ਹਾਂ ਕੀ ਇੱਥੇ ਦੇ ਹਾਲਾਤ ਨੇ ਤੇ Canada ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਕਿਹੜੇ ਹਾਲਾਤ ਬਣੇ ਹੋਏ ਨੇ। ਬਾਈ ਨੇ ਜਿਵੇਂ ਦੱਸਿਆ ਇਹਨਾਂ ਨੂੰ ਕੰਮ ਮਿਲਿਆ ਹੋਇਆ ਤੇ College ਬਾਰੇ ਜਿਹੜਾ ਬਾਈ ਦੀ ਸਲਾਹ ਸੀ ਕਿ College ਮਾੜਾ ਨਹੀਂ ਹੈ, ਅਗਰ ਆਪਾਂ ਇੱਥੇ ਪੜ੍ਹਦੇ ਹਾਂ ਤੇ ਸਾਨੂੰ ਇਨ ਫੀਲਡ ਵੀ Job ਮਿਲ ਸਕਦੀ ਹੈ, ਜਿਹੜੀ ਕਿ ਸਾਨੂੰ ਅੱਗੇ ਪੀਆਰ ਲਈ ਵੀ ਹੈਲਪ ਕਰ ਸਕਦੀ। ਜੇ ਆਪਾਂ ਸਕਿੱਲ ਕਰਾਂਗੇ ਸਾਡੀ ਵਧੀਆ ਫਾਈਨੈਂਸ਼ੀਅਲੀ ਸਪੋਰਟ ਵੀ ਹੋ ਸਕਦੀ, ਆਪਾਂ ਵਧੀਆ ਪੈਸੇ ਵੀ ਕਮਾ ਸਕਦੇ ਹਾਂ। ਸੋ ਮਿਲਦੇ ਹਾਂ ਕਿਸੇ ਹੋਰ ਸਟੂਡੈਂਟਸ ਦੇ ਨਾਲ। ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਬਹੁਤ ਬਹੁਤ thank you. Thank you ਵੀਰੇ, thank you. ਚਲੋ ਜੀ, ਆਪਾਂ ਅਗਲੇ Student ਨਾਲ ਗੱਲ ਕਰਦੇ ਹਾਂ ਹੁਣ ਤੇ ਦੇਖਦੇ ਹਾਂ ਵੀ ਇਹਨਾਂ ਦੇ ਕੀ ਵਿਚਾਰ ਨੇ ਇਸ College ਦੇ ਬਾਰੇ। ਤਾਂ ਥੋੜਾ ਜਿਹਾ ਮੈਨੂੰ ਹਿੰਦੀ 'ਚ ਬੋਲਣਾ ਪੈਣਾ, ਸੋ ਸਮਝ ਲਿਓ ਕਿਉਂਕਿ ਬਾਈ ਗੁਜਰਾਤੀ ਨੇ। ਤਾਂ ਸਭ ਤੋਂ ਪਹਿਲਾਂ ਮੈਂ ਬਾਈ ਨੂੰ ਪੁੱਛਣਾ ਚਾਹੁੰਦਾ, ब्रो आपको यहाँ पे काम मिल गया है, कितना टाइम हो गया आपको? पहले तो ये बता दो भी आपको College कैसा लगा?
College पढ़ने लायक है, मतलब बहुत अच्छा है अगर आप पढ़ोगे। वैसे भी बंदे होते हैं जो खाली अ, क्या बोलते हैं, मार्क्स के लिए आते हैं या फिर पास आउट के, के, के लिए आते हैं, उनके लिए मैं बोलूँगा select a different college, but if you want to study then you can come over here because थोड़ा बहुत स्ट्रिक्ट है।
हाँ, okay okay.
बाकी लाइक चीटिंग करने के लिए लोग अपना वे ढूंढ ही लेते हैं, but yeah, that's what I would say.
Overall जो मैं बात पूछना चाहता हूँ, जो प्रोफेसर्स हैं वो Student के साथ लाइटली बिहेव करते हैं?
हम्म
इन एनी केस जैसे कुछ Colleges होते हैं वहाँ पे ग्रेस मिल जाती है, तो यहाँ पे वो काम है, अगर कोई एवरेज Student है तो यहाँ पे पास हो सकता है या नहीं हो सकता?
हम्म वो डिफिकल्ट होगा क्योंकि ऐसे प्रोफेसर दो तरह के होते हैं, जो अच्छे मार्क भी देते हैं, जो जो गंदे देते हैं, वो अभी आपके नसीब पे है।
ओके,
पर हमको ऐसे प्रोफेसर नहीं मिले जो ऐसे पास कर देते हैं।
मतलब आपके आप जो कहना चाहते हो कि प्रोफेसर थोड़े से स्ट्रिक्ट है।
हाँ। हाँ हाँ।
स्ट्रिक्ट है। और एक चीज मैंने ये पूछनी थी, जैसे काफी Colleges में चलता है रेसिज्म, जैसे अल्गोमा में हमने देखा काफी Student फेल कर दिए प्रोफेसर ने बिना किसी रीजन के कारण। यहाँ पे वो चीज है Student के साथ, किसी Student के साथ होता है या कोई प्रोफेसर, हम नाम नहीं किसी का लेंगे, अगर है या नहीं है, ये चीज मैं आपसे पूछना चाहता हूँ।
नहीं, ऐसा तो कुछ नहीं है, ऐसा किसी मैंने सुना भी नहीं, फेस भी कभी किया नहीं।
मतलब ओवरऑल ठीक है?
नहीं, हाँ ठीक है उस
आपके हिसाब से अगर इस College में पढ़ते हैं तो आगे Job सिक्योरमेंट मिलेगी स्टूडेंट्स को?
ओके, वो अभी डिफिकल्ट होगा क्योंकि अभी जैसे हम देख रहे हैं Job मार्केट भी ठीक ठाक मतलब नहीं चल रहा, और स्कोप भी लेंगे तो College ज़्यादा हेल्प नहीं करेगा।
हाँ, ओके, सो
हाँ, तो डिफिकल्ट है वो, पर ठीक है, मतलब मिल जाएगी, ऐसा नहीं कि होप छोड़ देना है।
हिम्मत करनी पड़ेगी खुद को, हिम्मत खुद को करनी पड़ेगी, बाकी आपके लक पे डिपेंड करता है।
हाँ एग्जैक्टली। हाँ हाँ एग्जैक्टली।
सो सेकेंडली जो बात मैं आपसे पूछना चाहता हूँ, आपका कौन सा सेमेस्टर है अभी राइट now, और आपको कितने टाइम बाद काम मिल गया था जब आप Canada में आए थे?
मेरा फोर्थ है। मैं लास्ट जैन इंटेक में आया था और मेरे को तीन चार महीने लगे थे काम ढूंढने के लिए।
ओके ओके, तो आपने काम कैसे ढूंढा था?
हाँ।
आपको किसी की रेफरेंस मिली थी या आपने खुद ढूंढा?
नहीं, मैंने खुद ढूंढा था, वॉकिंग इंटरव्यू था तो उसी इंटरव्यू दे के मेरे को मिली थी।
वॉक इन इंटरव्यू आपको आई कैसे थी?
वॉक इन इंटरव्यू जब अ, मैं डाउनटाउन में जब उबर कर रहा था तब मैंने देखा था कि वहाँ पर हायरिंग का था, तो मैंने दूसरे ही दिन जाके उधर दे दी थी इंटरव्यू और मेरे को आ गया था मेल।
मतलब आपने काम खुद ढूंढा, आपको किसी किसी की रेफरेंस नहीं थी?
हाँ, खुद ढूंढा है। नहीं, किसी के नहीं।
और अब तक आप वो सेम काम कर रहे हो या आपने कोई दूसरा काम स्टार्ट कर दिया है?
नहीं, सेम कर रहा हूँ अब तक।
सेम काम कर रहे हो। सो जो स्टूडेंट्स आना चाहते हैं आप उनको क्या रिकमेंड करना चाहते हो भी Canada में दो हज़ार चौबीस में काम है या नहीं है, रिसेशन है, आना चाहिए या नहीं आना चाहिए? अगर आना चाहिए तो क्या सीख के आना चाहिए, क्या करके आना चाहिए?
मैं बोलूंगा कि आ, आप आ रहे हो तो नेटवर्क और कनेक्शन बहुत अच्छे पड़ेंगे। अगर मेरे भी अच्छे रेफरेंस होते तो मेरे को I think ज़्यादा हेल्प होता, मेरे को आते ही Job मिल जाती।
हाँ,
From what I have seen कि रेफरेंस को ज़्यादा प्रायोरिटी मिलती है। So try to find network, try to build network. India में लिंक्डइन वो सब है, वो यूज़ करो, उससे हो जाएगा। और अगर ऐसे ही आ रहे हो तो भी हिम्मत मत हारो, ऐसा नहीं है कि इधर कुछ होता नहीं है। मेरे को भी मिला था, थोड़ी देर लगेगी, पेशेंस रखना पड़ेगा, पर मिल जाएगी।
मिल जाए।
मतलब सब जगह जाके बात करनी पड़ेगी, इंटरव्यूज होंगे वो देने पड़ेंगे, ड्रॉप इन करना पड़ेगा रेज्यूमे, मतलब घूमना बहुत पड़ेगा, देर लगेगी, पर ओवरऑल मिल जाएगा। So if you are thinking कि आपको आना है, सो Canada is a good place, ठीक है। Job वो सब अभी कम चल रहा है, पर ऐसा नहीं खत्म हो गया है। बट I would say कि जैन इंटेक में आ रहे हो तो थिंक ट्वाइस, क्योंकि उसमें वो सबसे हार्ड इंटेक है from what I have experience myself.
Okay, last बात मैं आपसे ये बात पूछना चाहता हूँ कि आपके अकॉर्डिंग, जैसे हर जगह हम देखते हैं कि सभी को एक ही बात पता है कि अगर रेफरेंस हो तभी काम मिलेगा, अगर रेफरेंस हो तो तभी काम मिलेगा। आप एक एवरेज चीज बता दो, अगर हंड्रेड Student आ रहा है तो उसमें सारे रेफरेंस के साथ ही रखोगे या कितने रखो जाएंगे, किनको नहीं अवेलेबिलिटी? आपके हिसाब से रेफरेंस से काम मिलता है नो डाउट, किस हद तक मिलता है, Student खुद ढूंढ सकते हैं?
हम्म मैं बोलूंगा कि रेफरेंस, let's say आपने बोला सौ Student है, तो मैं बोलूंगा सिक्सटी परसेंट उनको ज़्यादा प्रायोरिटी मिलेगी, दस परसेंट उनको मतलब ज़्यादा प्रायोरिटी मिलेगी, क्योंकि बंदे को जानते हैं, अ, उनके रेफरेंस से आ रहे हैं, ठीक है, तो उनको ज़्यादा मिलेगी।
हाँ। हाँ।
पर अगर आप में स्किल है, आपको बात करना आता है, वो मेन है, आपको बात करना आता है तो आप वो चेंज भी कर सकते हो।
हाँ।
सो ऐसा नहीं है Job नहीं मिलेगा रेफरेंस नहीं है तो, अ, पर हाँ, मैं ऐसा बोलूंगा कि रेफरेंस हुआ तो अच्छा होगा, पर ऐसा नहीं उसके बिना Job मिलेगा ही नहीं।
मिलेगा नहीं। ये बात मैं क्लियर करना चाहता था सभी को कि अगर हम Canada में आ रहे हैं तो रेफरेंस मायने नहीं रखती, आपकी खुद की Struggle मायने रखती है, आप कैसे काम ढूंढ सकते हो।
हाँ, एग्जैक्टली, हाँ।
सो अच्छा लगा भाई से बात करके, अच्छी नॉलेज दी भाई ने। सो ऐसे ही हम किसी और से बात करते हैं। Thank you so much भाई।
हाँ भाई, thank you.
Thank you. ਇੱਕ ਹੋਰ Student ਮਿਲ ਗਿਆ ਇਸ College ਦੇ, Centennial College ਪ੍ਰੋਗਰੈਸ ਕੈਂਪਸ, ਤੇ ਹੁਣ ਬਾਈ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਇਹ ਦੱਸੋ ਵੀ ਤੁਹਾਡਾ ਕਿਹੜਾ ਸਮੈਸਟਰ ਹੈ ਇਸ College ਦੇ ਵਿੱਚ?
ਭਰਾ ਜੀ, ਮੇਰਾ ਹੈਗਾ ਹਲੇ ਪਹਿਲਾ ਸਮੈਸਟਰ।
ਠੀਕ ਹੈ ਜੀ। ਤੇ ਜੈਨ ਇਨਟੇਕ ਆਏ ਸੀ ਤੇ ਫਸਟ ਸਮੈਸਟਰ ਆ ਬਾਈ ਦਾ।
ਜੈਨ ਇਨਟੇਕ ਆਇਆ ਸੀਗਾ। ਹਾਂਜੀ।
ਤੇ College ਕਿਵੇਂ ਦਾ ਲੱਗਿਆ ਓਵਰਆਲ? ਹੁਣ ਤੁਹਾਨੂੰ ਤਿੰਨ ਤੋਂ ਚਾਰ ਮੰਥ ਹੋ ਗਏ ਇੱਥੇ ਪੜ੍ਹਦਿਆਂ ਨੂੰ, ਤੁਹਾਡੇ ਹਿਸਾਬ ਦੇ ਨਾਲ College ਕਿਹੋ ਜਿਹਾ ਹੈ, ਪ੍ਰੋਫੈਸਰ ਕਿਹੋ ਜਿਹੇ ਨੇ?
ਹਾਂਜੀ ਭਾਜੀ। ਅਹ ਦੇਖੋ ਵੀ ਮਿੱਤਰੋ, ਮੈਂ ਤਾਂ ਕਹਿੰਦਾ College ਬਹੁਤ ਘੈਂਟ ਆ।
ਠੀਕ ਹੈ ਜੀ।
ਮੇਰੇ ਵੱਲੋਂ ਤਾਂ ਮੈਨੂੰ ਤਾਂ ਵਧੀਆ ਲੱਗਾ College, ਕਿਉਂਕਿ ਇੱਕ ਤਰ੍ਹਾਂ ਨਾਲ ਜ- ਜਿਵੇਂ ਹੁਣ ਮੈਂ ਤਿੰਨ ਸਾਲ ਦਾ ਕੋਰਸ ਲੈ ਕੇ ਆਇਆ ਗਾ, ਤੇ ਅਹ ਉਸ ਹਿਸਾਬ ਨਾਲ ਮੈਨੂੰ ਲੱਗਦਾ ਹੈ ਵੀ ਇੰਟਰਨਸ਼ਿਪ ਵਗੈਰਾ ਜੋ ਵੀ ਕਹਿੰਦੇ ਆ, ਤੇ ਹੋਰ College ਦੀ ਇਨ- ਉਹ ਓਪਰਚੁਨਿਟੀਜ਼ ਵੀ ਜ਼ਿਆਦਾ ਆ, ਤੇ ਕੰਮ ਕੁਮ ਵੀ ਦਵਾ ਦਿੰਦੇ ਆ, ਤੇ ਪੀਆਰ ਨੂੰ ਵੀ ਅੱਗੇ ਸੌਖਾ ਹੀ ਆ, ਤੇ College ਓਵਰਆਲ ਗੁੱਡ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਓਪਰਚੁਨਿਟੀਜ਼ ਜੋ ਵੀ ਹੋਣਗੀਆਂ। ਠੀਕ ਹੈ ਜੀ। College ਓਵਰਆਲ ਗੁੱਡ ਆ ਤੁਹਾਡੇ ਸਭ।
ਹਾਂਜੀ।
ਤੇ ਕੰਮ ਦਾ ਦੱਸੋ ਜੀ, ਕਿਵੇਂ ਕੰਮ ਮਿਲ ਗਿਆ ਹੋਇਆ?
ਹਾਂਜੀ, ਹਲੇ ਤਾਂ ਮਿਲ ਗਿਆ ਰੈਫਰੈਂਸ ਨਾਲ।
ਰੈਫਰੈਂਸ ਨਾਲ ਕੰਮ ਮਿਲ ਗਿਆ ਬਾਈ ਨੂੰ। ਤੇ ਕਿੰਨੇ ਮਹੀਨੇ ਬਾਅਦ ਮਿਲਿਆ ਤੇ ਕਿੰਨੇ ਦਿਨਾਂ ਬਾਅਦ, ਕਦੋਂ ਮਿਲਿਆ ਕੰਮ ਤੁਹਾਨੂੰ ਐਗਜ਼ੈਕਟ?
ਅਹ ਮੇਰਾ ਤਾਂ ਜਿਵੇਂ ਘਰ ਦਾ ਕੰਮ ਸੀਗਾ ਤਾਂ ਮੈਨੂੰ ਉੱਦਾਂ ਮਿਲ ਗਿਆ ਰੈਫਰੈਂਸ।
ਓਕੇ, ਕਿਹੜਾ ਕੰਮ ਕਰਦੇ ਹੋ ਬਾਈ ਤੁਸੀਂ?
ਵੀਰੇ, ਸਾਡਾ ਪਪੂਲਰ ਪੀਜ਼ਾ ਸਟੋਰ ਆ।
ਓਕੇ, ਪਪੂਲਰ ਪੀਜ਼ਾ ਸਟੋਰ ਤੇ ਤੁਹਾਡਾ, ਉਹਨਾਂ ਨੂੰ ਤੁਹਾਨੂੰ ਉੱਥੇ ਕੰਮ ਮਿਲ ਗਿਆ ਹੋਇਆ।
ਹਾਂਜੀ। ਹਾਂਜੀ ਭਾਜੀ।
ਤੇ ਓਕੇ, ਤੇ ਇਹ ਤੁਹਾਨੂੰ ਬਾਈ ਨੂੰ ਕੰਮ ਮਿਲ ਗਿਆ। ਇੱਕ ਚੀਜ਼ ਇਹ ਦੱਸ ਦਿਓ ਵੀ ਜਿਹੜੇ ਸਟੂਡੈਂਟਸ ਨੇ ਆਉਣਾ ਚਾਹੁੰਦੇ ਨੇ ਇਸ College ਦੇ ਵਿੱਚ, ਉਹ ਕਿਹੜੀ ਚੀਜ਼ ਦੇਖ ਕੇ ਆਣ ਵੀ ਕਿਹੜੀ College ਚੀਜ਼ ਬੈਸਟ ਆ? ਪੜ੍ਹਾਈ ਬੈਸਟ ਆ, College ਦਾ ਕੈਂਪਸ ਬੈਸਟ ਆ, ਪ੍ਰੋਫੈਸਰ ਬੈਸਟ ਆ?
ਕਿਹੜੀ ਚੀਜ਼ ਦੇਖ ਕੇ ਜੇ ਤੁਸੀਂ ਚੂਜ਼ ਕੀਤਾ ਸੀ ਇਹ College, ਜਿਹੜੇ Student ਚੂਜ਼ ਕਰਕੇ ਆਣ?
ਵੀਰੇ, ਪਹਿਲੀ ਗੱਲ ਤਾਂ ਤੁਸੀਂ ਤਿੰਨੇ ਹੀ ਚੀਜ਼ਾਂ ਕਹਿਤੀਆਂ ਨੇ ਜਿਹੜੀਆਂ ਕਿ ਬੈਸਟ ਨੇ।
ਮਤਲਬ ਸਾਰਾ ਕੁਝ ਤੁਹਾਡੇ ਹਿਸਾਬ ਨਾਲ ਬੈਸਟ ਹੈ ਜੀ।
ਸਾਰਾ ਕੁਝ ਮੇਰੇ ਨਾਲ, ਮੇਰੇ ਹਿਸਾਬ ਨਾਲ ਤਾਂ ਸਾਰਾ ਕੁਝ ਹੀ ਬੈਸਟ ਹੈ।
ਠੀਕ ਹੈ ਜੀ।
ਕੈਂਪਸ ਵੀ ਐਨ ਘੈਂਟ, ਆਪਣੀ ਲੋਕੇਸ਼ਨ ਵਧੀਆ ਐਨ, ਤੁਸੀਂ ਓਵਰਆਲ ਵਿਊ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ।
ਤੇ ਆਪਣਾ ਪ੍ਰੋਫੈਸਰ ਪ੍ਰੋਫੈਸਰ ਆਪਣੇ ਵਧੀਆ ਹੈ।
ਠੀਕ ਹੈ ਜੀ।
ਕੋਈ ਆਪਣਾ ਪ੍ਰੋਫੈਸਰ ਐਸਾ ਨਹੀਂ ਹੈਗਾ ਜਿਹੜਾ ਐਨ ਕੱਬਾ ਜਿਹਾ ਸੁਭਾਅ ਆ।
ਠੀਕ ਹੈ ਜੀ।
ਵਧੀਆ ਪ੍ਰੋਫੈਸਰ ਆ ਸਾਰੇ।
ਠੀਕ ਹੈ ਜੀ।
ਤੇ ਪੜ੍ਹਾਈ ਦੇ ਮਾਮਲੇ 'ਚ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਸੈਂਟੇਨੀਅਲ ਔਨ ਟੌਪ ਆ।
ਤੇ ਹੁਣ ਇੱਕ ਇਹ ਗੱਲ ਪੁੱਛ ਲੈਂਦੇ ਆ ਬਾਈ ਨੂੰ, ਚਲੋ ਪੜ੍ਹਾਈਆਂ ਦੀ ਗੱਲ ਹੋ ਗਈ, ਕੰਮਾਂ ਦੀ ਗੱਲ ਹੋ ਗਈ, ਵੀ Punjab ਚੇਤਾ ਆਉਂਦਾ ਬਾਈ?
ਤੇ Punjab ਤਾਂ ਚੇਤੇ ਆਉਣਾ ਹੀ ਆ, ਬਟ ਹੁਣ ਇੱਧਰ ਜਿਹੜੇ ਕੰਮਾਂ ਨੂੰ ਆਏ ਆ ਉਹ ਤਾਂ ਪੂਰਾ ਕਰਾਂਗੇ ਹੀ। Punjab ਤਾਂ ਹੁਣ ਚੇਤੇ ਆਉਣਾ ਹੀ।
Punjab ਚੇਤੇ ਆਉਂਦਾ, ਮਤਲਬ ਕਿ ਯਾਦ ਯਾਦ ਆਉਂਦੀ ਹੈ,
ਯਾਦ ਵੀਰੇ ਉਹੀ ਪਿੰਡ ਦੀ ਯਾਦ ਆਉਂਦੀ ਹੈ ਬਸ,
ਪਿੰਡ ਦੀ ਚੇਤਾ ਆਉਂਦਾ ਬਾਈ ਨੂੰ ਤੇ ਜਾਣਾ ਐਸ਼ ਨਹੀਂ ਭੁੱਲਦੀ।
ਉਹੀ ਐਸ਼ ਨਹੀਂ ਭੁੱਲਦੀ ਬਸ।
ਤੇ ਇੱਥੇ ਆ ਕੇ ਕੀ ਮਹਿਸੂਸ ਕੀਤਾ, Punjab ਦੀ ਕਿਹੜੀ ਚੀਜ਼ ਮਿਸ ਕਰਦੇ ਹੋ ਬਈ?
ਵੀਰੇ, ਮੇਨ ਤਾਂ ਆਪਣੇ ਯਾਰ ਦੋਸਤ ਹੀ ਮਿਸ ਹੁੰਦੇ ਆ, ਮਾਂ-ਬਾਪ ਮਿਸ ਹੁੰਦੇ ਆ, ਬਾਕੀ ਦਾ ਹੋਰ ਕੁਛ ਨਹੀਂ, ਬਾਕੀ ਤਾਂ ਕੁਛ ਨਹੀਂ।
ਮਾਂ ਬਾਪ ਮਿਸ ਹੁੰਦੇ। ਤੇ ਇੱਥੇ Struggle ਹੈਗਾ ਵੀ ਤੁਹਾਡੇ ਹਿਸਾਬ ਨਾਲ ਵੀ ਜ਼ਿੰਦਗੀ Struggle ਹੈ।
ਵੀਰੇ, Struggle ਪੂਰਾ ਆ ਤੇ ਬੰਦਾ ਐਨ ਇੱਥੇ ਆ ਕੇ ਰੜ ਜਾਊਗਾ ਪੂਰਾ ਐਨ, ਇਹ ਗੱਲ ਪੱਕੀ ਆ।
ਚਲੋ ਵਧੀਆ ਲੱਗਿਆ ਬਾਈ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਧੰਨਵਾਦ ਬਾਈ ਦਾ। ਤੇ ਏਦਾਂ ਹੀ ਆਪਾਂ ਹੋਰ ਇਹਨਾਂ ਨਾਲ ਗੱਲ ਕਰਦੇ ਹਾਂ। So thank you so much ਬਾਈ ਜੀ।
ਓਕੇ ਵੀਰੇ।
ਉਹ Student ਹੋਰ ਮਿਲ ਗਏ, ਆਪਾਂ ਇਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੀ, ਤੁਹਾਡਾ ਕਿਹੜਾ ਸਮੈਸਟਰ ਹੈ ਜੀ?
ਭਾਈ ਮੇਰਾ ਵੀ ਫਸਟ ਸੈਮ ਹੈ।
ਤੁਸੀਂ ਤੁਹਾਡਾ ਫਸਟ ਟਾਈਮ ਹੈ ਜੀ।
ਹਾਂ ਜੀ।
ਤੇ ਪਿੱਛੋਂ ਬੈਕ ਹੋਮ ਕਿੱਥੋਂ ਜੀ ਤੁਸੀਂ?
ਭਾਈ ਮੈਂ ਚੰਡੀਗੜ੍ਹ ਤੋਂ, ਸ਼ਹਿਰ ਚੰਡੀਗੜ੍ਹ, Punjab ਯੂਨੀਵਰਸਿਟੀ।
ਚੰਡੀਗੜ੍ਹ ਜੀ, ਸ਼ਹਿਰ ਚੰਡੀਗੜ੍ਹ ਤੋਂ ਜੀ। ਠੀਕ, Punjab ਯੂਨੀਵਰਸਿਟੀ। ਬਾਈ ਆਏ ਨਜ਼ਾਰੇ, ਪੂਰੇ ਨਜ਼ਾਰਿਆਂ ਚੋਂ ਆਏ ਹੋਏ ਬਾਈ, ਪੂਰੇ ਚਿੱਲ ਕੀਤੇ ਹੋਏ, ਨਜ਼ਾਰੇ ਲਏ ਹੋਏ, ਗੱਡੀਆਂ ਛੱਡ ਕੇ, ਗੱਡੀਆਂ ਨੱਡੀਆਂ ਜੋ ਵੀ ਆਪਾਂ ਕਹਿ ਸਕਦੇ ਹਾਂ, ਸਾਰਾ ਕੁਝ।
ਪੂਰੇ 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 ਗੱਡੀਆਂ ਛੱਡ ਕੇ, ਸਭ ਛੱਡ ਕੇ।
ਮਤਲਬ ਤੁਸੀਂ ਫੁੱਲਾਂ ਵਾਲੀ ਜ਼ਿੰਦਗੀ ਛੱਡ ਕੇ ਇੱਥੇ ਆ ਗਏ ਹੋ। ਤੇ ਇਹ ਹੈਗੀ ਆ ਵੀ ਕੰਡੇ ਵਾਲੀ ਹੈ ਕਿ ਫੁੱਲਾਂ ਵਾਲੀ ਹੈ?
ਕੰਡਿਆਂ ਹੈਗੀ ਆ, ਹੈਗੀ ਆ। ਗੱਡੀ ਛੱਡ ਕੇ ਬੱਸ ਤੇ ਆ ਗਏ।
ਬੱਸ ਤੇ ਆ ਗਏ ਬਾਈ ਹੁਣੀ, ਧੱਕੇ ਖਾ ਲਏ। ਤੇ Punjab ਨੂੰ ਮਿਸ ਕਰ ਰਹੇ ਹੋ ਹੁਣ?
ਹਾਂਜੀ ਹਾਂਜੀ ਪੂਰਾ।
ਚੰਡੀਗੜ੍ਹ ਨੂੰ ਕਰਦੇ ਹੋ ਮਿਸ?
ਚੰਡੀਗੜ੍ਹ ਨੂੰ।
ਮੇਜਰ ਚੀਜ਼ ਕਿਹੜੀ ਮਿਸ ਕਰ ਰਹੇ ਹੋ ਜਿਹੜੀ ਇੱਥੇ ਨਹੀਂ ਮਿਲ ਰਹੀ ਤੁਹਾਨੂੰ?
ਗੱਡੀਆਂ, ਪੇਰੈਂਟਸ ਤੇ ਆਪਣਾ ਇੱਕ ਭਾਈ ਸ਼ੌਂਕ ਹੈ ਕ੍ਰਿਕਟ।
ਕ੍ਰਿਕਟ, ਠੀਕ ਹੈ।
ਉਰੇ ਤਾਂ ਸਰਦੀਆਂ 'ਚ ਖੇਲ ਹੀ ਨਹੀਂ ਹੁੰਦਾ।
ਤੇ ਇੱਥੇ ਵੀ ਖੇਲ ਲਿਆ ਕਰੋ ਵੀ, ਇਹ ਬੜਾ ਰੋਕਦੇ ਨੇ, ਪਰ ਟਾਈਮ ਨਹੀਂ ਹੈਗਾ।
ਉਹ ਹਾਂ, ਉਹ ਤਾਂ ਹੈ, ਬਟ ਟਾਈਮ ਕਹਿ ਲਓ, ਦੋਸਤ ਨਹੀਂ ਹੈ ਉਹ।
ਠੀਕ ਹੈ ਜੀ, ਚਲੋ ਕੋਈ ਨਹੀਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਫਿਰ College ਬਾਰੇ। College ਕਿਹੋ ਜਿਹਾ ਤੁਹਾਡੇ ਹਿਸਾਬ ਨਾਲ?
ਭਾਜੀ
ਤੁਸੀਂ ਤਿੰਨ ਤੇ ਚਾਰ ਮੰਥ ਹੋ ਗਏ ਹੋਣੇ, ਤੇ ਕਿਹੋ ਜਿਹਾ ਲੱਗਿਆ College, ਵਧੀਆ ਹੈ?
ਸਟ੍ਰਿਕਟ ਹੈ ਭਾਈ, ਛੇ ਪਾਸ ਪੰਜਾਹ ਆ ਤਾਂ ਪੰਜਾਹ ਆ, ਉਣਤਾਲੀ ਫੇਲ ਆ ਤਾਂ ਫੇਲ ਆ।
ਅੱਛਾ ਜੀ, ਮਤਲਬ ਇੱਕ ਪਰਸੈਂਟ ਦੀ ਵੀ ਗ੍ਰੇਸ ਨਹੀਂ ਹੈਗੀ।
ਨਹੀਂ ਨਹੀਂ, ਜੇ ਫੇਲ ਆ ਤਾਂ ਫੇਲ ਆ।
ਤੇ ਇਹ ਚੀਜ਼ Student ਜਿਹੜੇ ਆਣਾ ਚਾਹੁੰਦੇ ਨੇ, ਉਹ ਚੀਜ਼ ਸੁਣ ਕੇ ਆਣ, ਦੇਖ ਕੇ ਆਣ ਵੀ ਜੇ ਇੱਕ ਪਰਸੈਂਟ ਦੀ ਵੀ ਗ੍ਰੇਸ ਨਹੀਂ ਮਿਲਣੀ, ਉਣਤਾਲੀ ਤੇ ਫੇਲ ਤੇ ਫੇਲ।
ਹਾਂਜੀ, ਜਿਨ੍ਹਾਂ ਨੇ ਪੜ੍ਹਨ ਆਉਣਾ ਅੱਛੀ ਤਰ੍ਹਾਂ, ਉਹ ਤਾਂ ਪੜ੍ਹਨ ਆਓ
ਬੇ ਮੇਨ ਚੀਜ਼ ਮੈਂ ਇਹੀ ਪੁੱਛਣਾ ਚਾਹੁੰਦਾ ਸੀ ਵੀ ਕੋਈ ਸਾਡੇ ਵਰਗਾ, ਮੇਰੇ ਵਰਗਾ ਲਾ ਲਓ, ਕੋਈ ਐਵਰੇਜ Student ਹੈ ਇੰਡੀਆ 'ਚ, ਉਹ ਕਹੇ ਵੀ ਮੈਂ ਤਾਂ ਜੀ CENTENNIAL COLLEGE ਪੜ੍ਹਨਾ, ਤੇ ਉਹ ਫਿਰ ਉਹਦੇ ਲਈ ਵਧੀਆ ਹੋਊਗਾ ਜਾਂ ਨਹੀਂ ਹੋਊਗਾ?
ਜੀ। ਇਹ ਪੜ੍ਹ ਕੇ ਪੜ੍ਹਨ ਵਾਸਤੇ ਆਉਣਾ ਤਾਂ ਤਾਂ ਵਧੀਆ ਹੈ, College ਤਾਂ ਵਧੀਆ ਹੈ, ਪਲੇਸਮੈਂਟ ਵਧੀਆ ਹੈ।
ਤਾਂ ਵਧੀਆ ਹੈ। ਜੇ ਕੰਮ ਵਗੈਰਾ ਕਰਨੇ ਆ ਨਾ, ਐਸ਼ ਕਰਨੀ, ਨਜ਼ਾਰੇ, ਚੰਡੀਗੜ੍ਹ ਦੇਖਣਾ ਆਪਾਂ, ਉਹ ਨਹੀਂ ਫਿਰ ਸਾਡੇ ਕੋਲੋਂ ਹੈ ਹੁਣ।
ਮੈਂ
ਤੇ ਠੀਕ ਆ ਬਾਈ ਜੀ, ਕੰਮ ਵਗੈਰਾ ਮਿਲ ਗਿਆ ਜੀ?
ਕੰਮ ਨਹੀਂ, ਹਜੇ ਨਹੀਂ ਮਿਲਿਆ।
ਤਿੰਨ ਮਹੀਨੇ ਹੋ ਗਏ, ਚਾਰ ਹੋ ਗਏ ਜੀ।
ਚਾਰ ਹੋ ਗਏ।
ਦਸੰਬਰ ਚ ਆਏ ਹੋਣੇ ਨੀਅਰ ਅਬਾਊਟ।
ਹਾਂਜੀ।
ਚਾਰ ਮਹੀਨੇ ਤੋਂ ਕੰਮ ਨਹੀਂ ਮਿਲਿਆ। ਕਿੰਨਾ ਕੁ Struggle ਕਰ ਚੁੱਕੇ ਹੋ, ਕਿੱਥੇ ਕਿੱਥੇ ਲੱਭ ਲਿਆ, ਕਿਹੜੇ ਕਿਹੜੀ ਏਜੰਸੀਆਂ ਨੂੰ ਮੈਸੇਜ ਕਿੰਨੇ ਕੁ ਕਰ ਲਏ, ਕੀ ਕੀ ਕਰ ਲਿਆ ਜ਼ਿੰਦਗੀ 'ਚ ਚਾਰਾਂ ਮਹੀਨੇ ਦੀ ਜਿਹੜੀ ਤੁਸੀਂ ਇੱਥੇ ਜ਼ਿੰਦਗੀ ਗਾਹ ਦਿੱਤੀ, ਉਹ ਦੱਸ ਦਿਓ।
ਦੇਖੋ, ਜੇ ਮੈਂ ਦੱਸੂ ਤਾਂ ਏਜੰਸੀਆਂ ਜਾ ਕੇ ਤਾਂ ਕੁਝ ਨਹੀਂ ਹੋਣਾ, ਰੈਫਰੈਂਸ ਨਾਲ ਹੀ ਹੋਣਾ ਜੋ ਵੀ ਹੋਣਾ ਹੈ।
ਠੀਕ ਹੈ ਜੀ, ਤੁਹਾਡੇ ਹਿਸਾਬ ਨਾਲ ਵੀ ਜੇ ਰੈਫਰੈਂਸ ਹੈ ਤੇ ਕੰਮ ਮਿਲ ਜੂਗਾ, ਨਹੀਂ ਤੇ ਚਲੋ ਠੀਕ ਹੈ ਜੀ।
ਹਾਂ, ਏਜੰਸੀ 'ਚ ਜਾ ਕੇ ਕੁਝ ਨਹੀਂ ਹੋਣਾ।
ਜਿਹੜੇ Student ਆਣਾ ਚਾਹੁੰਦੇ ਨੇ ਉਹ ਆਣ ਕੇ ਵੀ ਹੱਥ ਜੋੜਨੇ ਨਹੀਂ ਆਣ?
ਨਾਨ ਨਾਨ ਇੰਡੀਆ is best.
ਤੁਹਾਡੇ ਹਿਸਾਬ ਨਾਲ ਵੀ ਹੁਣ ਹੱਥ ਖੜੇ ਨੇ, ਕੰਮ ਨਹੀਂ ਮਿਲ ਰਿਹਾ।
ਹਾਂਜੀ।
ਠੀਕ ਹੈ ਜੀ, ਇੱਕ ਇਹ ਰਿਕਮੈਂਡੇਸ਼ਨ ਬਾਈ ਨੇ ਇੱਕ ਵਧੀਆ ਵੀ ਚਲੋ ਸਲਾਹ ਦਿੱਤੀ। ਜੇ ਜੇ ਕੋਈ ਅੜੀ ਗਿਆ ਤੁਹਾਡੇ ਵਾਂਗੂ ਵੀ ਮੈਂ ਚੰਡੀਗੜ੍ਹ ਛੱਡ ਕੇ ਜੀ ਆਣਾ ਹੀ ਆਣਾ, ਪੜ੍ਹਨਾ ਹੀ ਵੀ ਮੈਂ ਤਾਂ Canada ਪੁੱਜਣਾ ਹੈ, ਆਵੇ ਫਿਰ ਨਾ ਆਵੇ।
ਜੇ ਪਿੱਛੇ ਤੋਂ ਪੇਰੈਂਟਸ ਦਾ ਤਗੜਾ ਫਾਈਨੈਂਸ਼ੀਅਲ ਸਪੋਰਟ ਹੈ ਤਾਂ ਤਾਂ ਆਓ।
ਠੀਕ ਹੈ ਜੀ, ਸਹੀ ਪੁਆਇੰਟ ਦੱਸਿਆ ਬਾਈ ਨੇ। ਜੇ ਕੰਮ ਨਾ ਮਿਲਿਆ, ਘਰ ਦੇ ਫੀਸਾਂ ਫੂਸਾਂ ਭੇਜ ਦੇਣਗੇ, ਫਿਰ ਆ ਜਾਓ, ਨਹੀਂ ਨਾ ਆਓ।
ਹਾਂ। ਹੂੰ।
ਸਹੀ ਗੱਲ ਵੀ ਬਿਲਕੁਲ ਬਾਈ ਨੇ ਸਹੀ ਗੱਲ ਕਹੀ। ਮੈਨੂੰ ਇੱਕ ਬਾਈ ਦੀ ਬਹੁਤ ਵਧੀਆ ਗੱਲ ਲੱਗੀ ਏ ਵੀ ਜੇ ਤਾਂ ਘਰ ਦੇ ਪਿੱਛੋਂ ਸਪੋਰਟ ਕਰ ਦੇਣਗੇ, ਅੱਠ ਨੌ ਮਹੀਨੇ ਕੰਮ ਨਾ ਮਿਲਿਆ, ਫੀਸ ਤੇ ਸਿਰ ਤੇ ਖੜ ਜਾਣੀ। ਚਾਰ ਮਹੀਨੇ ਤੁਹਾਨੂੰ ਕੰਮ ਨਹੀਂ ਮਿਲਿਆ, ਕਿਹੋ ਜਿਹੀ ਕਿਹੋ ਜਿਹੀ ਜ਼ਿੰਦਗੀ ਮਹਿਸੂਸ ਕਰ ਰਹੇ ਬਈ? ਆਪਣੇ ਇੱਕ ਅੰਦਰ ਦੇ ਜਜ਼ਬਾਤ ਦੱਸ ਦਿਓ ਅੱਜ।
ਵਿਹਲੇ ਆ ਬਸ, College ਆ ਜੀ ਜਾ, ਘਰ ਬੈਠ ਜੀਦਾ, ਬਸ ਖਤਮ।
ਆ ਵਿਹਲੇ ਆ ਜੀ, ਕਹਿੰਦੇ ਇਹ Canada ਆ ਗਈ, ਵਿਹਲਾ ਸ਼ਬਦ ਲਾਤਾ ਫਿਰ ਤੇ Canada ਜ਼ੀਰੋ ਹੀ ਹੋ ਗਿਆ ਵਾ। ਸੋ ਸੋ ਵਧੀਆ ਲੱਗੀ ਬਾਈ ਨਾਲ ਗੱਲਬਾਤ ਕਰਕੇ ਆਪਾਂ। ਬਾਈ ਆਪਣਾ ਕਿਹੜਾ ਏਰੀਆ ਪਿੱਛੋਂ Punjab?
ਮੈਂ ਬਾਈ ਬਟਾਲਾ, ਗੁਰਦਾਸਪੁਰੀ।
ਤੁਸੀਂ ਬਟਾਲੇ, ਗੁਰਦਾਸਪੁਰ ਤੋਂ, ਸ਼ਹਿਰ ਤੋਂ ਬਾਈ।
ਹਾਂਜੀ ਹਾਂਜੀ।
ਮਝੈਲ ਕਹਿੰਦੇ ਨੇ ਬਾਈ, ਮਝੈਲ ਦੇ ਮਸੈਲਾਂ ਵਰਗੇ ਮਝੈਲ ਨੇ ਤੁਸੀਂ।
ਮਝੈਲ।
ਤੇ ਮੈਂ ਇੱਥੇ ਮਝੈਲ ਮਿਸ ਕਰ ਰਹੇ ਹੋ, ਮਝੈਲ ਵਾਲਾ ਆਪਣਾ ਏਰੀਆ ਕਿੰਨਾ ਕੁ ਮਿਸ ਕਰ, ਕਿਹੜੀ ਚੀਜ਼ ਮੇਜਰ ਤੁਸੀਂ ਵੀ ਮਿਸ ਕਰਦੇ ਹੋ, ਉਹ ਸਾਨੂੰ ਦੱਸ ਦਿਓ ਇੱਕ ਵਾਰ।
ਬਿਲਕੁਲ ਕਰੀਦਾ ਹੈ ਜੀ ਇੱਥੇ ਤੇ। ਮੇਜਰ ਬਈ ਸਭ ਕੁਝ ਹੀ ਮਿਸ ਕਰੀਦਾ, ਪਰ ਜਦੋਂ ਥੱਕ ਟੁੱਟ ਕੇ ਘਰ ਜਾਈਦਾ, ਰੋਟੀ ਦਾ ਚੇਤਾ ਆਉਂਦਾ, ਕਰ ਲਈਦਾ।
ਰੋਟੀ ਜੇ ਦਿਲ ਦਿਲ ਕਰਦਾ ਹੁਣ ਵਾਪਸ ਵੀ ਇੱਕ ਗਲਤੀ ਕਰ ਚੁੱਕੇ ਵੀ ਜੇ ਉੱਥੇ ਹੀ ਕੁਝ ਪੜ੍ਹ ਲੈਂਦੇ ਜਾਂ ਆਪਾਂ ਉੱਥੇ ਹੀ ਥੋੜਾ ਜਿਹਾ Struggle ਕਰ ਲੈਂਦੇ, ਮੇ ਵੀ ਉੱਥੇ ਕੋਈ ਵਧੀਆ Job ਮਿਲ ਜਾਂਦੀ।
ਨਹੀਂ ਬਾਈ, ਹੁਣ ਆ ਗਏ ਆ, ਹੁਣ ਪਿੱਛੇ ਮੁੜ ਕੇ ਕੀ ਦੇਖਣਾ।
ਮਤਲਬ ਚੇਤਾ ਆਉਂਦਾ ਬਈ ਪਿੱਛੇ ਦਾ।
ਚੇਤਾ ਤੇ ਆਉਂਦਾ, ਉਹ ਤੇ ਡੈਫੀਨੇਟਲੀ ਆਣਾ ਹੀ ਹੈ।
ਠੀਕ ਹੈ ਜੀ, ਚੇਤਾ ਉਹ ਨਹੀਂ ਭੁੱਲ ਸਕਦੇ ਆਪਣਾ ਜਿੱਥੇ ਜੰਮੇ ਪਲੇ, ਉਹ ਚੀਜ਼ ਭੁੱਲਣੀ ਬਹੁਤ ਔਖੀ ਹੈ।
ਉਹ ਚੀਜ਼ ਇੱਕ ਚੀਜ਼ ਤੇ ਭੁੱਲ ਨਹੀਂ ਸਕਦੇ ਹੁਣ। ਬਹੁਤ ਔਖੀ ਹੈ।
Punjab ਛੱਡਣਾ ਬਹੁਤ ਔਖਾ ਹੈ, Punjab ਦਿਲੋਂ ਭੁਲਾਣਾ ਬੜਾ ਔਖਾ ਹੈ।
ਬਿਲਕੁਲ ਸਹੀ ਗੱਲ ਹੈ।
ਤੇ ਚਲੋ ਵਧੀਆ ਲੱਗਿਆ ਜੀ। ਤੇ ਤੁਹਾਡਾ ਕਿਹੜਾ ਸੈਮ ਹੈ ਜੀ?
ਮੇਰਾ ਵੀ ਪਹਿਲਾ ਹੀ ਹੈ ਵੀਰੇ।
ਤੁਹਾਡਾ ਕੋਰਸ ਕਿਹੜਾ ਵੀਰੇ?
ਮੇਰਾ ਤੇ ਵੀਰੇ ਫਾਈਨੈਂਸ਼ੀਅਲ ਸਰਵਿਸਿਜ਼ ਹੈ।
ਓਕੇ ਜੀ।
ਹਾਂਜੀ।
ਤੇ ਤੁਹਾਡੇ ਹਿਸਾਬ ਨਾਲ ਵੀ ਕਿਵੇਂ ਕੋਰਸ ਕਿਵੇਂ ਹੈ ਤੁਹਾਡੇ ਵਾਲਾ ਫਾਈਨੈਂਸ਼ੀਅਲ?
ਕੋਰਸ ਵੀਰੇ ਦੇਖੋ, ਜੇ ਤੇ ਕੋਈ ਹੈ ਫਾਈਨੈਂਸ ਦਾ Student ਜਿਹਨੇ ਵੀ ਅੱਗੇ ਜਾ ਕੇ ਅਕਾਊਂਟੈਂਸੀ ਜਾਂ ਕੋਈ ਕਰਨਾ ਫਾਈਨੈਂਸ ਵਿੱਚ, ਸਟਾਕ ਮਾਰਕੀਟ 'ਚ ਕਰਨਾ ਕੁਛ ਜਾ ਕੇ, ਉਹ ਤਾਂ ਵੀਰੇ ਡੈਫੀਨੇਟਲੀ ਆ ਜੇ।
ਠੀਕ ਹੈ ਜੀ, ਹਾਂਜੀ ਹਾਂਜੀ,
ਪ੍ਰੋਫੈਸਰ ਸਪੋਰਟਿੰਗ ਨੇ, College ਦਾ এনवायरमेंਟ ਬਹੁਤ ਵਧੀਆ, ਤੇ ਜਿੱਥੇ ਕਿਤੇ ਅੜੀਦਾ ਹੈ ਉੱਥੇ ਇੱਥੇ ਸਭ ਕੁਝ Student ਐਸੋਸੀਏਸ਼ਨ ਹੈਗੀ ਹੈ, ਪੂਰੀ ਹੈਲਪ ਪ੍ਰੋਵਾਈਡ ਕਰਦੇ ਆ।
ਓਕੇ ਜੀ, ਠੀਕ ਹੈ ਜੀ, ਓਕੇ ਜੀ। ਮਤਲਬ ਹਰ ਜਗ੍ਹਾ ਹੈਲਪ ਕਰਦੇ ਨੇ ਜਿੱਥੇ ਜਿਹੜੇ ਬੰਦੇ ਨੇ ਪੜ੍ਹਨਾ ਹੈ, ਜਿਹਨੇ ਨਹੀਂ ਪੜ੍ਹਨਾ ਉਹ ਨਾ ਆਵੇ।
ਕਰਦੇ ਨੇ, ਜਿੱਥੇ ਬੰਦਾ ਅੜਦਾ ਉੱਥੇ, ਜਿਹਨੇ ਪੜ੍ਹਨਾ ਉਹ ਤੇ ਆ ਜਾ। ਹੁਣ ਮੈਂ ਤੁਹਾਨੂੰ ਰਿਐਲਿਟੀ ਦੱਸਦਾ, ਮੇਰਾ ਪੰਜ ਦਿਨ College ਹੁੰਦਾ ਤੇ ਹੁਣ ਕੰਮ ਦਾ ਤੁਸੀਂ ਆਪ ਦੇਖ ਲਓ।
ਠੀਕ ਹੈ ਜੀ। ਪੰਜ ਦਿਨ College ਤੇ ਪਿੱਛੇ ਦੋ ਦਿਨ ਰਹਿ ਗਏ, ਫੁੱਲ ਟਾਈਮ ਤੇ ਕੰਮ ਮਿਲਿਆ ਨਹੀਂ ਕਰਦਾ, ਪਾਰਟ ਟਾਈਮ ਤੇ ਕਿੱਥੇ ਮਿਲਣਾ ਜੀ?
ਫੁੱਲ ਟਾਈਮ ਨਹੀਂ ਮਿਲਦਾ। ਨਾਈਟ ਦਾ ਜੇ ਦੇਖੋਗੇ ਤੇ ਉਹ ਤੇ ਬਹੁਤ ਔਖਾ ਮਿਲਦਾ।
ਜੇ ਨਾਈਟ ਲਗਾਓਗੇ ਤੇ ਸਵੇਰੇ College ਨੂੰ ਕਿਵੇਂ ਆਓਗੇ?
ਬਿਲਕੁਲ।
ਟਾਈਮ ਟਾਈਮ ਮੈਨੇਜ ਕਰਨਾ ਔਖਾ ਹੋ ਗਿਆ ਜ਼ਿੰਦਗੀ ਦੇ ਵਿੱਚ।
ਨੀਂਦ ਛੱਡਣੀ ਪੈਂਦੀ ਫਿਰ।
ਇਹ ਇੱਕ ਇੱਕ ਮਿੰਟ ਪਹਿਲੇ ਆਪਾਂ Punjab 'ਚ ਦੇਖਿਆ ਸੀ।
ਸਹੀ, ਨਹੀਂ, ਇਦਾਂ ਤਾਂ ਨਹੀਂ ਦੇਖਿਆ।
Punjab 'ਚ ਤਾਂ ਆਪਾਂ ਐਂ ਕਹਿ ਦਿੰਦੇ ਸੀ ਬਈ ਆਪਾਂ ਆਗੇ ਬਸ ਦੋ ਚਾਰ ਮਿੰਟ 'ਚ, ਦੋ ਚਾਰ ਮਿੰਟ ਕਹਿ ਕੇ ਘੰਟੇ ਨਹੀਂ ਆਉਂਦੇ ਸੀ।
ਇੱਥੇ ਸਹੀ ਗੱਲ ਹੈ। ਇੱਥੇ ਤੇ ਇੱਥੇ ਸਕਿੰਟਾਂ ਦਾ ਹਿਸਾਬ ਜੀ।
ਤੇ ਇੱਥੇ ਇੱਕ ਇੱਕ ਮਿੰਟ ਦਾ ਹਿਸਾਬ, ਸਕਿੰਟਾਂ ਦਾ ਹਿਸਾਬ ਹੈ ਤੇ ਸਕਿੰਟਾਂ ਦੇ ਪੈਸੇ ਨੇ।
ਹਾਂਜੀ, ਸਕਿੰਟਾਂ ਦੇ ਪੈਸੇ।
ਕੋਈ ਲੈ ਵੀ ਲੈਂਦਾ, ਆਪਾਂ ਵੀ ਲੈ ਲੈਂਦੇ ਆ, ਕਿਤੇ ਦੇਣੇ ਵੀ ਪੈ ਜਾਂਦੇ ਆ।
ਸਹੀ ਗੱਲ ਹੈ।
ਤੇ ਸਹੀ ਗੱਲ ਹੈ ਜੀ। ਤੇ ਕੰਮ ਬਈ ਤੁਹਾਨੂੰ ਕਿਵੇਂ ਕੰਮ ਕਰ?
ਕੰਮ ਵੀਰੇ ਮੈਨੂੰ ਮਿਲ ਗਿਆ, ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ ਕੰਮ ਮਿਲੇ ਨੂੰ, ਤੇ ਦੋ ਮਹੀਨੇ ਪਹਿਲੇ ਵਿਹਲੇ ਰਹੇ,
ਹਾਂਜੀ, ਦੋ ਮਹੀਨਾ ਮੈਂ ਵਿਹਲਾ ਰਿਹਾ। ਮੈਂ ਵੀ ਪਹਿਲਾਂ ਜਾ ਕੇ ਏਜੰਸੀਆਂ 'ਚ ਡੋਰ ਟੂ ਡੋਰ ਰੈਜ਼ਿਊਮੇ ਵੀ ਡ੍ਰੌਪ ਕੀਤੇ, ਪਰ ਨਹੀਂ ਗੱਲ ਨਹੀਂ ਬਣਦੀ।
ਬਣੀ ਨਹੀਂ ਗੱਲ ਕਿਤੇ ਵੀ।
ਨਹੀਂ, ਰੈਫਰੈਂਸ ਨਾਲ।
ਫੋਨ ਵੀ ਕਰਕੇ ਦੇਖ ਲਈ,
ਹਾਂ, ਫੋਨ ਫੋਨ ਤੇ ਚੱਕਦੇ ਨਹੀਂ ਏਜੰਸੀਆਂ ਵਾਲੇ।
ਮੈਸੇਜ ਕਰਕੇ ਦੇਖੇ ਜੀ, ਕਦੇ ਰਿਪਲਾਈ ਆਇਆ ਕਿਸੇ ਦਾ?
ਮੈਸੇਜ ਵੀ ਕੀਤੇ, ਕੋਈ ਜਵਾਬ ਨਹੀਂ, ਕੋਈ ਕਿਸੇ ਦਾ ਰਿਪਲਾਈ ਨਹੀਂ ਆਇਆ।
ਕਦੇ ਜ਼ਿੰਦਗੀ 'ਚ ਕਿਸੇ ਦਾ
ਆਹ ਚੌਥਾ ਮਹੀਨਾ ਹੋ ਗਿਆ, ਮੈਨੂੰ ਰਿਪਲਾਈ ਕਿਸੇ ਦਾ ਨਹੀਂ ਆਇਆ ਇੱਥੇ।
ਕਿਸੇ ਦਾ ਰਿਪਲਾਈ ਨਹੀਂ ਆਇਆ ਜੀ। ਤੇ ਕੰਮ ਮਿਲਿਆ ਕਿਵੇਂ ਫਿਰ ਬਾਈ?
ਨਹੀਂ ਨਹੀਂ, ਮੈਨੂੰ ਰੈਫਰੈਂਸ ਨਾ ਮਿਲਿਆ।
ਕਿਹਦੀ ਰੈਫਰੈਂਸ ਸੀ?
ਮੇਰੇ ਯਾਰ ਦੋਸਤ ਸੀ, ਉਹਨਾਂ ਨੇ ਦਵਾਇਆ ਫਿਰ।
ਤੇ ਕੰਮ ਮਿਲਿਆ ਕਿੱਥੇ? ਬਰਲਿੰਗਟਨ ਦੇ ਵਿੱਚ ਕੰਮ ਮਿਲਿਆ ਜੀ।
ਹਾਂਜੀ
ਤੇ ਇੱਕ ਇਹ ਚੀਜ਼ ਕਲੀਅਰ ਕਰ ਦਿਓ ਜੀ, ਜਿਵੇਂ ਮੈਂ Brampton 'ਚ ਰਹਿੰਦਾ, Student ਕੋਈ Brampton 'ਚ ਰਹਿ ਰਿਹਾ, ਉਹਨੂੰ ਕੰਮ ਮਿਲ ਰਿਹਾ ਬਰਲਿੰਗਟਨ ਜਾਂ ਹੈਮਿਲਟਨ, ਤੇ ਉਹ ਏਰੀਆ ਛੱਡਣਾ ਚਾਹੀਦਾ ਆਪਣਾ ਜੇ ਕੰਮ ਲੱਭਣਾ ਹੈ ਬਈ?
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਤੁਹਾਡੀ ਥੋੜ ਦੇ ਅਕੋਰਡਿੰਗ ਇੱਦਾਂ ਕੰਮ ਮਿਲ ਜਾਊਗਾ?
ਬਈ ਦੇਖੋ, ਹੁਣ ਜੇ ਤੇ ਕੰਮ ਕਰਨ ਦੀ ਨੀਅਤ ਹੈਗੀ ਬੰਦੇ ਦੀ, ਤੇ ਜੇ College ਦਾ ਸਰਦਾ ਫਿਰ ਤੇ ਬੰਦਾ ਏਰੀਆ ਛੱਡ ਦੇ।
ਹਾਂਜੀ,
ਜੇ ਹਫਤੇ 'ਚ ਇੱਕ ਦੋ ਦਿਨ College ਆ, ਫਿਰ ਤੇ ਬੰਦਾ ਚੱਲ ਵੀ ਜਾਵੇ।
ਛੱਡ ਦੇ ਏਰੀਆ ਫਿਰ ਛੱਡ ਦੇ। ਮਤਲਬ ਕਿ ਸਾਨੂੰ ਆਪਣੇ ਕੰਫਰਟ ਜ਼ੋਨ ਚੋਂ ਬਾਹਰ ਨਿਕਲ ਕੇ ਛੱਡਣਾ ਪੈਣਾ ਜੇ ਕੰਮ ਲੈਣਾ ਹੈ।
ਕੰਫਰਟ ਜ਼ੋਨ ਛੱਡਣਾ ਪੈਣਾ।
ਹੁਣ ਤੁਸੀਂ ਬਰਲਿੰਗਟਨ ਜਾਂਦੇ ਹੋਵੋਗੇ, ਦੋ ਤੋਂ ਤਿੰਨ ਘੰਟੇ Brampton ਤੋਂ ਸਫ਼ਰ ਹੋਣਾ, ਦੋ ਢਾਈ ਘੰਟੇ ਬੱਸ ਲਗਾਉਂਦੀ ਹੈ ਨੋਰਮਲੀ ਜੇ ਬਰਲਿੰਗਟਨ ਜਾਣਾ ਹੈ, ਤੇ ਉਹ ਤੁਹਾਡੀ ਦੋ ਘੰਟੇ ਤੁਸੀਂ ਤਿੰਨ ਘੰਟੇ ਜਾਣੇ ਨੂੰ ਲਾਤੇ, ਦੋ ਆਣੇ ਲਾਤੇ, ਪੰਜ ਘੰਟੇ ਤੁਹਾਡੇ ਫ੍ਰੀ ਆਫ ਕਾਸਟ ਚਲ ਗਏ।
ਸਹੀ ਗੱਲ ਹੈ। ਬਰਲਿੰਗਟਨ ਜਾਈਦਾ। ਹਾਂ, ਹੈਗਾ।
ਤੁਹਾਨੂੰ ਉਹਦੀ ਪੇ ਤਾਂ ਨਹੀਂ ਹੋਣੀ।
ਬਿਲਕੁਲ ਨਹੀਂ ਆਣੀ।
ਉੱਥੇ ਚਾਹੇ ਦੋ ਘੰਟੇ ਦੀ ਸ਼ਿਫਟ ਹੋਵੇ, ਅੱਠ ਘੰਟੇ ਤੁਸੀਂ ਖਰਾਬ ਕਰਕੇ ਦੋ ਘੰਟੇ ਗਏ, ਵਰਥ ਨਹੀਂ ਆ।
ਸਹੀ ਗੱਲ ਹੈ। ਉਹ ਵਰਥ ਨਹੀਂ ਹੈਗਾ।
ਬਟ ਜੇ ਕਰਨਾ ਕੁਝ ਤੇ ਛੱਡਣਾ ਪੈਣਾ।
ਨਹੀਂ ਹੈਗਾ, ਛੱਡਣਾ ਪੈਣਾ।
ਕੱਲ ਉਹਨਾਂ ਨੇ ਸਾਨੂੰ ਦੋ ਘੰਟੇ ਜੇ ਅੱਜ ਕੰਮ ਦਿੰਦੇ, ਕੱਲ ਉਹਨਾਂ ਨੇ ਦੋ ਸੌ ਪੂਰੇ ਕਰਨੇ।
ਬਿਲਕੁਲ।
ਸੋ ਇਹ ਚੀਜ਼ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਆਪਣਾ ਕੰਫਰਟ ਜ਼ੋਨ ਨੂੰ ਛੱਡ ਕੇ ਬਾਹਰ ਨਿਕਲੋ, ਕੰਮ ਮਿਲੂਗਾ। ਜਿਵੇਂ ਬਾਈ ਨੂੰ ਚਾਰ ਮਹੀਨੇ ਤੋਂ ਨਹੀਂ ਮਿਲਿਆ, ਪਰ ਬਾਈ ਹਿੰਮਤ ਨਹੀਂ ਛੱਡ ਰਿਹਾ, ਜਾ ਰਿਹਾ, ਡੋਰ ਟੂ ਡੋਰ ਰੈਫਰੈਂਸ ਲੱਭ ਰਿਹਾ। ਕੰਮ ਲੱਭਣ ਲਈ ਸਾਨੂੰ ਆਲੇ ਦੁਆਲੇ ਜਾਣਾ ਪੈਣਾ। ਬਾਕੀ College ਕਹਿੰਦੇ ਪੂਰਾ ਘੈਂਟ ਆ, ਵਿੱਚ ਵਿੱਚ ਨੈਗੇਟਿਵ ਵੀ ਕਾਫੀ ਮਿਲੇ ਆਏ। ਸੋ ਜਿਹੜੇ ਪੜ੍ਹਨ ਵਾਲੇ ਨੇ ਉਹ ਪੜ੍ਹ ਜਾਣਗੇ। ਜਿਹੜਾ ਇੱਕ ਰੀਅਲ, ਜਿਵੇਂ ਬਾਈ ਨੇ ਦੱਸਿਆ ਵੀ ਇੱਕ ਪਰਸੈਂਟ ਦੀ ਵੀ ਗ੍ਰੇਸ ਨਹੀਂ ਹੈ, ਜੇ ਕੋਈ ਪੜ੍ਹਨਾ ਹੀ ਹੈ, ਪੜ੍ਹਨ ਦੇ ਬੇਸ ਤੇ ਆ ਰਹੇ ਹੋ ਤਾਂ College ਆ ਜਿਓ, ਨਹੀਂ ਇੱਕ ਪਰਸੈਂਟ College ਨੇ ਦਾਨ ਨਹੀਂ ਕਰਨਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਓ। ਵਧੀਆ ਲੱਗਿਆ ਬਾਈਆਂ ਨਾਲ ਗੱਲਬਾਤ ਕਰਕੇ। ਅਸੀਂ ਐਵੇਂ ਹੋਰ Student ਨਾਲ ਮਿਲਦੇ ਆ। Thank you so much by.
Thank you ਜਨਾਬ।
Thank you by. Video ਚੰਗੀ ਲੱਗੀ ਕਰ ਦਿਓ ਸ਼ੇਅਰ, ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਧੀਆ ਤੇ ਇਨਫੋਰਮੇਸ਼ਨ ਵਾਲੀਆਂ ਨੌਲੇਜ ਜਿਹੜੀਆਂ ਵੀ ਗੱਲਾਂ ਹੋਣਗੀਆਂ ਮੈਂ ਲੈ ਕੇ ਜ਼ਰੂਰ ਆਉਂਗਾ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।